ਆਮਦਨ ਕਰ ਵਿਭਾਗ ਟੀਡੀਐਸ ਚਾਰਜ ਅੰਮ੍ਰਿਤਸਰ ਨੇ 4 ਫਰਵਰੀ 2026 ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ। ਸੈਮੀਨਾਰ ਨੂੰ ਸੰਯੁਕਤ ਕਮਿਸ਼ਨਰ ਆਮਦਨ ਕਰ ਰੇਂਜ ਟੀਡੀਐਸ ਲੁਧਿਆਣਾ ਭੁਪਿੰਦਰ ਸਿੰਘ ਅਤੇ ਆਈਟੀਓ ਟੀਡੀਐਸ ਚਾਰਜ ਅੰਮ੍ਰਿਤਸਰ ਵਿਕਾਸ ਕੁਮਾਰ ਨੇ ਸੰਬੋਧਨ ਕੀਤਾ। ਸੰਯੁਕਤ ਕਮਿਸ਼ਨਰ ਆਮਦਨ ਕਰ ਰੇਂਜ ਟੀਡੀਐਸ ਲੁਧਿਆਣਾ ਭੁਪਿੰਦਰ ਸਿੰਘ ਨੇ ਕਟੌਤੀ ਕਰਨ ਵਾਲਿਆਂ ਨੂੰ ਨਵੇਂ ਆਮਦਨ ਕਰ ਐਕਟ 2025, ਨਵੇਂ ਟੀਡੀਐਸ ਟੀਸੀਐਸ ਭਾਗਾਂ, ਪ੍ਰਬੰਧਾਂ ਅਤੇ ਉਹਨਾਂ ਦੀ ਪਾਲਣਾ ਬਾਰੇ ਜਾਣੂ ਕਰਵਾਇਆ। ਸੈਮੀਨਾਰ ਦਾ ਉਦੇਸ਼ ਕਾਨੂੰਨੀ ਪਾਲਣਾ ਦੀਆਂ ਜ਼ਰੂਰਤਾਂ, ਆਮਦਨ ਕਰ ਐਕਟ ਵਿੱਚ ਹਾਲੀਆ ਸੋਧਾਂ, ਪ੍ਰਕਿਰਿਆਤਮਕ ਪਹਿਲੂਆਂ ਅਤੇ ਟੀਡੀਐਸ ਟੀਸੀਐਸ ਉਪਬੰਧਾਂ ਦੇ ਤਹਿਤ ਗੈਰ ਪਾਲਣਾ ਜਾਂ ਭੁੱਲ ਤੋਂ ਪੈਦਾ ਹੋਣ ਵਾਲੇ ਨਤੀਜਿਆਂ ਬਾਰੇ ਵਿਆਪਕ ਜਾਗਰੂਕਤਾ ਪ੍ਰਦਾਨ ਕਰਨਾ ਸੀ। ਸੈਮੀਨਾਰ ਦਾ ਮੁੱਖ ਉਦੇਸ਼ ਡਰਾਇੰਗ ਅਤੇ ਵੰਡ ਅਧਿਕਾਰੀਆਂ ਡੀਡੀਓ ਵਿੱਚ ਕਾਨੂੰਨ ਦੀ ਸਮਝ ਨੂੰ ਮਜ਼ਬੂਤ ਕਰਨਾ, ਪ੍ਰਕਿਰਿਆਤਮਕ ਅੰਤਰਾਂ ਨੂੰ ਘਟਾਉਣਾ ਅਤੇ ਟੈਕਸ ਕਟੌਤੀ ਅਤੇ ਉਗਰਾਹੀ ਵਿੱਚ ਸ਼ੁੱਧਤਾ ਅਤੇ ਸਮੇਂ ਸਿਰ ਪਾਲਣਾ ਨੂੰ ਯਕੀਨੀ ਬਣਾਉਣਾ ਸੀ। ਅੰਤ ਵਿੱਚ ਆਮਦਨ ਟੈਕਸ ਵਿਭਾਗ ਪੂਰੇ ਭਾਰਤ ਵਿੱਚ ਟੈਕਸ ਨੀਤੀਆਂ ਨੂੰ ਕੁਸ਼ਲਤਾ ਨਾਲ ਲਾਗੂ ਕਰਨ ਅਤੇ ਟੈਕਸ ਅਤੇ ਪਾਲਣਾ ਬਾਰੇ ਜਨਤਕ ਜਾਗਰੂਕਤਾ ਵਧਾਉਣ ਲਈ ਵਚਨਬੱਧ ਹੈ।
ਅੱਜ ਦਾ ਜਿਹੜਾ ਸੈਮੀਨਾਰ ਸੀ ਸਾਡਾ, ਉਹ ਇਸ ਬਾਰੇ ਸੀਗਾ ਕਿ ਸਾਡੇ ਇਨਕਮ ਟੈਕਸ ਐਕਟ ਦੇ ਵਿੱਚ ਕਾਫੀ ਚੇਂਜਸ ਆ ਰਹੇ ਨੇ। ਨਿਊ ਇਨਕਮ ਟੈਕਸ ਐਕਟ 2025 ਜੋ ਹੈ, ਉਹ 1 ਅਪ੍ਰੈਲ 2026 ਤੋਂ ਲਾਗੂ ਹੋ ਰਿਹਾ। ਇਹਦੇ ਨਾਲ ਜੋ ਹੈ ਡਿਪਾਰਟਮੈਂਟ ਨੇ ਇਹ ਇਨੀਸ਼ੀਏਟਿਵ ਲਿੱਤਾ ਹੈ ਕਿ ਅਸੀਂ ਅਸੈਸੀਜ਼ ਨੂੰ ਦੱਸੀਏ ਕਿ ਇਹ ਚੇਂਜਸ ਆਣੇ ਆ ਤੇ ਇਹਨਾਂ ਦੇ ਜਿਹੜੇ ਕੰਮ ਪੈਂਡਿੰਗ ਹੈਗੇ ਨੇ, ਉਹਦੇ ਨਾਲ ਕੁਝ ਟਾਈਮਲਾਈਨਸ ਦੇ ਵਿੱਚ ਵੀ ਚੇਂਜਸ ਹੈਗੇ ਨੇ ਤੇ ਕਰੈਕਸ਼ਨਸ ਜਿਹੜੀਆਂ ਹੈਗੀਆਂ, ਜਿਵੇਂ ਉਹ ਪਹਿਲਾਂ 6 ਸਾਲ ਪਹਿਲਾਂ ਤੱਕ ਦੀ ਕਰ ਸਕਦੇ ਸੀ, ਹੁਣ 2 ਸਾਲ ਪਹਿਲਾਂ ਤੱਕ ਦੀ ਕਰ ਸਕਣਗੇ ਤੇ ਉਹਦੇ ਨਾਲ ਜੋ ਹੈ ਕੋਈ ਦਿੱਕਤ ਨਾ ਆਏ ਫਿਊਚਰ ਦੇ ਵਿੱਚ ਤੇ ਉਹਨਾਂ ਨੂੰ ਇਸ ਬਾਰੇ ਸੁਚਾਰੂ ਕਰਨ ਦੀ ਸਾਡੀ ਇੱਕ ਪ੍ਰਯਾਸ ਸੀਗਾ, ਤਾਂ ਕਿ ਜੋ ਹੈ ਉਹ ਆਪਣਾ ਜਿਹੜਾ ਕੰਮ ਹੈਗਾ ਹੈ, ਉਹਨੂੰ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾ ਸਕਣ ਤੇ ਕੋਈ ਗ੍ਰੀਵੈਂਸਿਸ ਘੱਟੋ ਘੱਟ ਹੋਣ। ਇਸ ਸੈਮੀਨਾਰ ਦਾ ਤੁਸੀਂ ਫੀਡਬੈਕ ਲੈ ਸਕਦੇ ਹੋ। ਇਹਦੇ ਬਾਰੇ ਜੋ ਹੈ ਕਾਫੀ ਫਾਇਦਾ ਹੋਏਗਾ, ਕਿਉਂਕਿ ਅਸੀਂ ਇਹਨਾਂ ਨੂੰ ਇਹਨਾਂ ਦੇ ਜੋ ਪੈਂਡਿੰਗ ਇਸ਼ੂ ਸੀਗੇ ਡਿਪਾਰਟਮੈਂਟ ਦੇ ਨਾਲ, ਉਹਨਾਂ ਦੇ ਬਾਰੇ ਵੀ ਇਹਨਾਂ ਨੂੰ ਦੱਸਿਆ ਤੇ ਉਹ ਕਿੱਦਾਂ ਰਿਜ਼ੋਲਵ ਹੋ ਸਕਦੇ, ਉਹਦੇ ਬਾਰੇ ਵੀ ਦੱਸਿਆ ਗਿਆ। ਇਨਕਮ ਟੈਕਸ ਐਕਟ 2025 ਜੋ ਹੈ, ਉਹ ਇਸੀਲਿਏ ਬਣਾਇਆ ਗਿਆ ਤਾਂ ਕਿ ਜੋ ਹੈ ਬਹੁਤ ਸਰਲ ਹੋ ਜਾਏ ਤੇ ਇੱਕ ਸਿੰਪਲੀਫਾਈਡ ਵੇ ਨਾਲ, ਇੱਕ ਸਿੰਪਲ ਭਾਸ਼ਾ ਦੇ ਵਿੱਚ ਹੋਏ। ਤੇ ਇਹੀ ਜੋ ਹੈ ਇਹਦੇ ਸਾਡੇ ਰੈਗੂਲਰ ਸੈਮੀਨਾਰ ਹੁੰਦੇ ਰਹਿੰਦੇ ਨੇ ਤੇ ਲੋਕਾਂ ਵਾਸਤੇ ਹਮੇਸ਼ਾ ਜੋ ਅਵੇਲੇਬਲ ਨੇ।
ਇਹ ਸਾਡਾ ਮਕਸਦ ਇਹ ਸੀ ਕਿ ਜਿਹੜੀ ਇਨਕਮ ਟੈਕਸ ਤੇ ਜੀਐਸਟੀ ਦੀ ਕੰਪਲਾਇੰਸ ਹੈ, ਉਹ ਜਿੰਨੇ ਵੀ ਸਾਡੇ ਕਾਲਜਿਸ ਹੈਗੇ ਆ, ਸਾਡਾ ਉਪਰਾਲਾ ਇਹ ਹੈ ਕਿ ਸਾਡੇ ਜਿਹੜੇ ਡਰਾਇੰਗ ਐਂਡ ਡਿਸਬਰਸਿੰਗ ਅਫਸਰ ਹੈ, ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਹੈ, ਸਾਡੇ ਯੂਨੀਵਰਸਿਟੀ ਵਾਲੇ ਬੰਦੇ ਹੈ, ਉਹਨਾਂ ਨੂੰ ਕਾਨੂੰਨ ਦੀ ਪ੍ਰੋਪਰ ਸਮਝ ਹੋਵੇ ਤਾਂ ਕਿ ਉਹ ਪ੍ਰੋਪਰ ਤਰੀਕੇ ਨਾਲ ਜਿਹੜਾ ਟੈਕਸ ਡਿਡਕਟਡ ਸੋਰਸ, ਟੀਡੀਐਸ ਕਹਿੰਦੇ ਉਹਨੂੰ ਆਪਾਂ, ਜੀਐਸਟੀ ਹੈ, ਉਹਦੀਆਂ ਰਿਟਰਨਾਂ ਪ੍ਰੋਪਰ, ਜਿੱਥੇ ਕੋਈ ਡਿਸਕ੍ਰਿਪੈਂਸੀ ਹੁੰਦੀ ਹੈ, ਉਹ ਕੋਈ ਵੀ ਡਿਸਕ੍ਰਿਪੈਂਸੀ ਨਾ ਹੋਵੇ, ਇਸ ਯੂਨੀਵਰਸਿਟੀ ਦੇ ਪੂਰਾ ਸਿਸਟਮ ਜਿਹੜਾ ਉਹ ਸੈੱਟ ਰਵੇ। ਇਸ ਕਰਕੇ ਮੈਂ I am very happy, ਖੁਸ਼ ਹਾਂ ਕਿ ਭੁਪਿੰਦਰ ਸਿੰਘ ਜੀ ਜਿਹੜੇ ਜੁਆਇੰਟ ਕਮਿਸ਼ਨਰ ਹੈਗੇ ਹੈ ਇਸ ਰੀਜਨ ਦੇ, ਲੁਧਿਆਣਾ ਬੇਸਡ ਹੈ, ਉਹ ਤੇ ਇਨਕਮ ਟੈਕਸ ਅਫਸਰ ਜਿਹੜੇ ਹੈ, ਉਹ ਇੱਥੇ ਆਏ ਹੈ ਤੇ ਉਹ ਆਪਾਂ ਕਹਿੰਦੇ ਕਿ ਸਰਕਾਰ ਜਿਹੜੀ ਹੈ, ਉਹ ਆਪ ਆ ਕੇ ਸਮਝਾ ਰਹੀ ਹੈ। In that sense, I am thankful to them also, income tax department also, and ਅਸੀਂ ਕੋਆਪਰੇਟ ਕਰਾਂਗੇ। ਔਰ ਮੈਂ ਅਪੀਲ ਕਰਦਾ ਕੀਤੀ ਸਾਰੇ ਆਪਣੇ ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ, ਡਿਸਬਰਸਿੰਗ ਅਫਸਰ ਸਾਹਿਬਾਨ ਨੂੰ ਕਿ ਉਹ ਸਾਰੇ ਆਪਣੇ ਕੰਮ ਜਿਹੜੇ ਹੈ, ਉਹ ਮੁਸਤੈਦੀ ਨਾਲ ਕਰਨ, ਤਾਂ ਕਿ ਕੋਈ ਕਿਸੇ ਕਿਸਮ ਦੀ ਗਲਤੀ ਜਿਹੜੀ ਹੈ ਨਾ ਹੋਵੇ ਔਰ ਸਾਰੇ ਅਕਾਊਂਟ ਸੈਟਲ।